ਨਾਮ ਦੱਸ ਕੇ ਤੇ ਕਿਹੜੇ ਇਲਾਕੇ ਦੇ ਕੀ ਗੱਲ ਹੋਈ ਹੈ?
ਅਸੀਂ ਇੱਥੇ ਪਾਮ ਗਰੁੱਪ ਏਅਰਪੋਰਟ ਰੋਡ ਤੇ ਰਹਿੰਦੇ ਹਾਂ ਤੇ ਸਾਡੇ ਘਰ ਕੰਮ ਕਰਦੀ ਸੀ ਕੁੜੀ ਇੱਕ ਮਹੀਨੇ ਤੋਂ, ਅਨੂ।
ਹਾਂਜੀ। ਅੱਛਾ ਜੀ।
ਤੇ 19 ਸਾਲ ਜਿਸ ਦੀ ਉਮਰ ਸੀ ਤੇ ਰੰਗ ਉਹਦਾ ਪੱਕਾ ਸੀ ਤੇ ਮੰਮੀ ਥੋੜਾ ਜਿਹਾ ਬਿਮਾਰ ਰਹਿੰਦੇ ਸੀ, ਉਹਨਾਂ ਦੇ ਕੇਅਰ ਟੇਕ ਵਾਸਤੇ ਲਿਆਂਦੀ ਸੀ। ਤੇ ਅਚਨਚੇਤ 15 ਤਰੀਕ ਨੂੰ ਤੇ ਸ਼ਾਮੀ 3:30 ਵਜੇ ਨਾਲ ਘਰੋਂ ਬਗੈਰ ਦੱਸੇ ਹੀ ਭੱਜ ਗਈ, ਜੋ ਕਿ ਬਾਹਰ ਚਾਲੀ ਤੇ ਵੀ ਦੇਖਿਆ ਨੂੰ ਆਟੋ ਕਰਦੀ ਨੂੰ ਜਾਂਦੀ ਨੂੰ ਤੇ ਇਕੱਲੀ ਗਈ ਹੈ ਤੇ ਸੀਸੀਟੀਵੀ ਫੁਟੇਜ 'ਚ ਵੀ ਆ ਗਿਆ ਸਾਰਾ ਕੀ ਨਾਮ ਹੈ, ਆਪਣੀ ਮਰਜ਼ੀ ਨਾਲ ਹੀ ਚਲੇ ਗਈ ਹੈ।
ਉਦਾਂ ਠੀਕ ਸੀ ਕਿ ਬਿਮਾਰ ਵਾਪੋ ਕਿਦਾਂ?
ਬਿਲਕੁਲ ਬਿਲਕੁਲ ਠੀਕ ਸੀ ਤੇ ਬਿਲਕੁਲ ਠੀਕ ਸੀ।
ਉਹਨਾਂ ਦੇ ਪਰਿਵਾਰ ਨਾਲ ਗੱਲ ਹੋਈ ਹੈ?
ਹਾਂਜੀ, ਉਹਨਾਂ ਦੇ ਪਰਿਵਾਰ ਨਾਲ ਸਾਡਾ ਰਾਬਤਾ ਚੱਲ ਰਿਹਾ। ਅਸੀਂ ਪਹਿਲੇ ਦਿਨ ਤੇ ਅਸੀਂ ਸਾਰੇ ਇਕੱਠੇ ਲੱਭਦੇ ਰਹੇ ਹਾਂ।
ਹਾਂਜੀ।
ਤੇ ਹਾਂਜੀ।
ਉਹਨਾਂ ਦੇ ਪਰਿਵਾਰ ਮੈਂਬਰ ਕੀ ਕਹਿੰਦੇ ਆ ਜੀ?
ਕੁਛ ਨਹੀਂ ਕਹਿੰਦੇ, ਲੱਭੋ, ਕੋਸ਼ਿਸ਼ ਕਰੋ ਤੁਸੀਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ। ਮੀਡੀਆ ਤੋਂ ਵੱਡਾ ਹੋਰ ਕੀ ਹੋ ਸਕਦਾ।
ਤੇ ਤੁਸੀਂ ਇਸ ਬਾਰੇ ਥਾਣੇ ਦੀ ਕੰਪਲੇਂਟ ਵਗੈਰਾ?
ਹਾਂ, ਅਸੀਂ ਉਸ ਤੋਂ ਅਗਲੇ ਦਿਨ ਫਰਦਰ ਹੀ ਸਵੇਰੇ ਮਾਰਨਿੰਗ।
ਕੋਈ ਫੋਟੋ ਵਗੈਰਾ ਜਾਂ ਕਿਤੇ ਤੇ ਕੰਪਲੇਂਟ?
ਹਾਂ, ਇਹ ਫੋਟੋ ਆ ਉਹਦੀ ਕੁੜੀ ਦੀ।
ਅਗਰ ਜੇ ਕਿਸੇ ਨੂੰ ਮਿਲਦੀ ਹੈ ਤੇ ਕਿਸੇ ਨੂੰ
ਲੱਭਣ ਵਾਲੇ ਨੂੰ ਵਾਜਬ ਇਨਾਮ ਦਿੱਤਾ ਜਾਏਗਾ, ਉਹਦਾ ਖਰਚਾ ਦਿੱਤਾ ਜਾਏਗਾ ਤੇ ਜਿਸ ਦੀ ਧੀ ਹੈ ਉਹਦੇ ਘਰ ਪਹੁੰਚੇ, ਕਿਉਂਕਿ ਉਹ ਵੀ ਵਿਚਾਰੇ ਸਾਰੇ ਪਰੇਸ਼ਾਨ ਹੋ ਰਹੇ ਨੇ, ਮਾਤੜ ਸਾਥੀ ਬੰਦੇ ਨੇ ਤੇ ਕੁੜੀ ਆਪਣੇ ਘਰ ਪਹੁੰਚੇ, ਬਸ ਇਹੀ ਹੈ ਜੀ।
ਹਾਂਜੀ, ਆਪਣਾ ਨਾਮ ਦੱਸ ਕੇ ਤੇ ਕੀ ਗੱਲ ਹੋਈ ਹੈ?
ਰਣਜੀਤ ਕੌਰ ਮੇਰਾ ਨਾਮ।
ਹਾਂਜੀ, ਕਿੱਥੋਂ ਦੇ ਵਸਨੀਕ ਜੀ?
ਅਸੀਂ ਮੂਦਲ ਦੇ ਰਹਿਣ ਵਾਲੇ।
ਹਾਂਜੀ, ਕੀ ਗੱਲ ਹੋਈ ਹੈ ਜੀ?
ਕੀ ਗੱਲ ਹੋਈ, ਮੈਂ ਸ਼ਹਿਰੀਆਂ ਦਾ ਕੰਮ ਕਰਦੀ ਹਾਂ।
ਅੱਛਾ ਜੀ।
ਤੇ ਹਰਪ੍ਰੀਤ।
ਕੀ ਨਾਂ ਜਿਹਨਾਂ ਨਾਲ ਕੰਮ ਕਰਦਾ?
ਅੱਛਾ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਉਹ ਇੱਥੇ ਆ, ਅੰਮ੍ਰਿਤਸਰ ਦੇ। ਤੇ ਉਹ ਏਅਰਪੋਰਟ ਤੇ ਚਲ ਗਏ ਆ।
ਹਾਂਜੀ। ਹਾਂਜੀ।
ਏਅਰਪੋਰਟ ਤੇ ਚਲ ਗਏ, ਉਹਨਾਂ ਦੇ ਕੋਲ ਮੈਂ ਕੁੜੀ ਘਲਾਈ।
ਕੀ ਨਾਂ ਕੁੜੀ ਦਾ?
ਅਨੂ।
ਕੁੜੀ ਕਿੱਥੋਂ ਰਹਿਣ ਵਾਲੀ?
ਉਹ ਰਹਿਣ ਵਾਲੀ ਹਰੀਆਂ ਦੇ।
ਤੁਹਾਡੀ ਕੀ ਲੱਗਦੀ ਕੁੜੀ?
ਮੇਰੀ ਭਤੀਜੀ ਸੀ।
ਹਾਂਜੀ, ਹੁਣ ਦੱਸੋ ਕੀ ਗੱਲ ਹੋਈ ਸਾਰੀ?
ਗੱਲ ਕੀ ਹੋਈ, ਉਹਨਾਂ ਦੇ ਕੋਲ ਘਲਾਈ।
ਉਹਨਾਂ ਦੇ ਕੋਲ ਘਲਾਈ ਤੇ ਉੱਥੋਂ ਹੀ ਉਹਨਾਂ ਨੂੰ ਬਿਨ ਦੱਸਿਆ ਹੀ ਚਲ ਗਈ ਆ। ਉਹਨਾਂ ਨੂੰ ਪਤਾ ਹੀ ਨਹੀਂ ਆ ਕਿੱਥੇ ਚਲ ਗਈ ਆ।
ਕਿੱਥੇ ਗਈ ਕੁੜੀ? ਲੱਭਣ ਦੀ ਕੋਸ਼ਿਸ਼ ਕੀਤੀ ਕੁੜੀ ਨੂੰ?
ਹਾਂਜੀ, ਬੜਾ ਹੀ ਉਸੇ ਦਿਨ ਹੀ ਰਾਤ ਲੱਭੀ ਆ। ਸਾਰੇ ਗੱਡੀ ਤੇ ਘੁੰਮਦੇ ਫਿਰਦੇ ਰਹੇ ਆ, ਨਹੀਂ ਲੱਭੀ ਕਿਤੇ ਉਹ।
ਕਿ ਕੁੜੀ ਕੋ ਤੰਗ ਪਰੇਸ਼ਾਨ ਹੀ ਉੱਥੇ ਕੁੜੀ?
ਨਹੀਂ ਜੀ।
ਤੁਹਾਨੂੰ ਕਦੀ ਕੁੜੀ ਨੇ ਫੋਨ ਕੀਤਾ ਵੀ ਮੈਨੂੰ ਮਾਰਦੇ ਕੁੜੀ ਜਾਂ ਤੰਗ ਪਰੇਸ਼ਾਨ ਕਰਦੇ ਨੇ?
ਨਾ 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 ਨਾ, ਉਹ ਤੇ ਇੰਨੇ ਚੰਗੇ ਬੰਦੇ ਆ। ਮੈਂ 16 17 ਸਾਲ ਕੰਮ ਕੀਤਾ ਉਹਨਾਂ ਦਾ, ਮੈਨੂੰ ਵਿਸ਼ਵਾਸ ਸੀ ਤੇ ਮੈਂ ਤਾਂ ਘੱਲਿਆ ਉੱਥੇ।
ਕੁੜੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤੁਸੀਂ?
ਹਾਂ, ਬੜੀ ਉਹ ਵੀ ਹਰ ਹਾਂਜੀ, ਕੀਤੀ ਆ।
ਥਾਣੇ ਕੰਪਲੇਂਟ ਕੀਤੀ ਕੋਈ?
ਹਰਪ੍ਰੀਤ ਹੋਣੀ ਮੇਰੇ ਨਾਲ ਦੋਵੇਂ ਭਰਾ ਮਣੀ ਹਰਪ੍ਰੀਤ ਲੱਭਦੇ ਰਹੇ। ਆਈ ਤੇ 12 1 ਵਜੇ ਕਿਤੇ ਘਰ ਆਏ, ਸਾਰੇ ਰਿਸ਼ਤੇਦਾਰਾਂ ਤੇ ਫੋਲਿਆ।
ਕੁੜੀ ਕੰਮ ਕਰਨ 'ਚ ਕਿਸ ਤਰ੍ਹਾਂ ਦੀ ਸੀ?
ਕੰਮ ਕਾਰ ਸਹੀ ਕਰਦੀ ਵਾਧੂ।
ਕਿੰਨੀ ਕੁ ਉਮਰ ਸੀ ਕੁੜੀ ਦੀ?
ਉਹਦੀ 19 ਸਾਲਾਂ ਦੀ ਸੀ।
ਅੱਛਾ ਜੀ।
ਹਾਂਜੀ, 19।
ਕਿੰਨੀ ਕਿੰਨੀ ਕੁ ਦੇਰ ਹੋਈ ਸੀ ਉੱਥੇ ਕੰਮ ਕਰਦੇ ਨੂੰ?
ਉੱਥੇ ਤੇ ਮਹੀਨਾ ਹੀ ਹੋਇਆ ਅਜੇ ਕਲਾਈ ਨੂੰ, ਮੇਰੇ ਕੋਲ ਹੀ ਰਹਿੰਦੀ ਸੀ।
ਅੱਛਾ। ਅੱਛਾ, ਤੇ ਪਤਾ ਨਹੀਂ ਲੱਗਾ ਕਿਤੇ ਦੱਸ ਪੁਲਿਸ ਦੀ?
ਹਾਂ। ਨਾ, ਦਸ ਤੋਂ ਕੀ ਨਹੀਂ ਨਿਕਲਣੀ ਨਹੀਂ ਡਈ। ਅੱਜ 8 ਦਿਨ 7 ਦਿਨ ਹੋ ਗਏ ਅੱਜ।
ਹੁਣ ਜਿਹੜੇ ਚੈਨਲ ਤੋਂ ਵੇਖਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜਾ ਸਾਨੂੰ ਇੱਥੇ ਘਲਾਊਗਾ, ਸਾਨੂੰ ਦੱਸ ਵੀ ਪਾਵੇ ਤਾਂ ਵੀ ਉਹਨੂੰ ਇਨਾਮ ਦਿੱਤਾ ਜਾਏਗਾ। 10,000 ਰੁਪਈਆ ਇਨਾਮ ਵੀ ਦੇਵਾਂਗੇ। ਜਿਹੜਾ ਦੱਸ ਪਾਵੇ, ਦਵੇ ਵੀ, ਛੱਡ ਕੇ ਜਾਵੇ ਉਹਨੂੰ ਵੀ। ਬੜੀ ਹੱਥ ਜੋੜ ਕੇ ਮਿਹਰਬਾਨੀ ਆ। ਕੱਲੀ ਕੱਲੀ ਹੈਗੀ ਕੁੜੀ, ਪਹੁੰਚਾ ਦੇਣ ਜਿੱਥੇ ਵੀ ਹੈਗੀ ਆ। ਬੜਾ ਸਾਡਾ ਮੰਦਾ ਹਾਲ ਆ। ਅਸੀਂ ਤਾਂ ਕਦੇ ਉਦੋਂ ਦੀ ਰੋਟੀ ਪਕਾਈ ਨਹੀਂ, ਖਾਧੀ ਨਹੀਂ। ਬੜਾ ਹੀ ਬੁਰਾ ਹਾਲ ਹੈ। ਉਹਦਾ ਪਿਓ ਕਿਤੇ ਰੋ ਰੋ ਕੇ ਕਿਤੇ ਰੋਟੀ ਨਹੀਂ ਖਾਣ।